ਬੜੇ ਕੋਲ ਹੋ ਕੇ ਬੈਠਦੇ ਆ। ਉਹ ਚਾਨਣ ਕਰਦਾ ਹੈ, ਸਾਰੇ ਆਪਣੇ ਨਜ਼ਰ ਆਉਂਦੇ ਆ। ਪਰ ਜਦੋਂ ਚੋਂ ਤੇਲ ਮੁੱਕਿਆ, ਬੱਤੀ ਸੁੱਕ ਗਈ, ਬੱਤੀ ਤੇ ਸੁਭਾਵਿਕ ਹੈ, ਸੜ ਜਾਏਗੀ। ਜਦੋਂ ਤੇਲ ਮੁੱਕਿਆ, ਬੱਤੀ ਸੜ ਗਈ, ਫਿਰ ਉਸ ਦੀਵੇ ਦੀ ਕੋਈ ਕਦਰ ਨਹੀਂ, ਮਾਂਜਾ ਮਾਰ ਕੇ ਹੂੰਝ ਕੇ ਬਾਹਰ ਰੂੜੀਆਂ ਤੇ ਸੁੱਟ ਦੇਣਾ, ਘਰ 'ਚ ਨਹੀਂ ਰੱਖਦਾ, ਕਿਉਂਕਿ ਟੁੱਟੇ ਭਾਂਡੇ ਨੂੰ ਵੀ ਘਰ 'ਚ ਕੋਈ ਨਹੀਂ ਰੱਖਦਾ। ਤੇ ਬਾਬਾ ਜੀ ਨੇ ਸਾਨੂੰ ਬੜੇ ਪਿਆਰ ਵਿੱਚ ਆ ਕੇ ਆਹ ਬਚਨ ਸਮਝਾਏ। ਆਓ, ਬਾਬਾ ਜੀ ਕਹਿੰਦੇ ਨੇ, ਓ ਬਉਰੇ, ਉਹ ਪਾਗਲ ਪੁਰਸ਼, ਉਹ ਨਾਸਮਝ, ਜਿਸ ਸੰਸਾਰ ਨਾਲ ਤੂੰ ਪ੍ਰੀਤ ਲਾਈ ਬੈਠਾ ਹੈ, ਯਾਦ ਰੱਖੀਂ, ਉਹਨੇ ਤੈਨੂੰ ਘੜੀ ਵੀ, ਜਿੰਨਾ ਚਿਰ ਤੇਰੇ 'ਚ ਸਵਾਸ ਨੇ, ਓਨਾ ਚਿਰ ਤੇਰੀ ਕਦਰ ਹੈ। ਜਦੋਂ ਸਵਾਸ ਨਿਕਲ ਜਾਂਦੇ, ਕੋਈ ਘੜੀ ਨਹੀਂ ਰੱਖਦਾ। ਕਿੰਨਾ ਪਿਆਰਾ ਵੀ ਕੋਈ ਰਿਸ਼ਤਾ ਕਿਉਂ ਨਾ ਹੋਵੇ, ਕਦੀ ਕਿਸੇ ਨੇ ਕਿਹਾ ਵੀ ਮਹੀਨਾ 10 ਦਿਨ ਰੱਖ ਲਓ? ਫਿਰ ਤੇ ਚਾਰ ਭਰਾ ਇਕੱਠੇ ਹੁੰਦੇ ਆ, ਸਲਾਹਾਂ ਹੁੰਦੀਆਂ ਨੇ ਕਿ ਹੁਣ ਜਲਦੀ ਤਿਆਰੀ ਕਰੋ, ਲੈ ਕੇ ਚੱਲੋ। ਇਹ ਸੱਚ, ਇਹ ਸੱਚ ਦੇ ਰੂਬਰੂ ਸਾਨੂੰ ਗੁਰੂ ਕੀ ਬਾਣੀ ਕਰ ਰਹੀ ਹੈ। ਆਓ, ਗੁਰੂ ਕੀ ਬਾਣੀ ਨਾਲ ਜੁੜੋ। ਰੇ ਬਉਰੇ, ਰੇ ਬਉਰੇ, ਰੇ ਬਉਰੇ, ਰੇ ਬਉਰੇ, ਤੋਹਿ ਘੜੀ ਨਾ ਰਾਖੈ ਕੋਈ। ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਰੇ ਬਉਰੇ, ਰੇ ਬਉਰੇ, ਰੇ ਬਉਰੇ, ਰੇ ਬਉਰੇ, ਤੋਹਿ ਘੜੀ ਨਾ ਰਾਖੈ ਕੋਈ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿ ਨਾਹੀ, ਸੋਨਾ ਮੰਦਰ ਹੋਈ। ਰੇ ਬਉਰੇ, ਰੇ ਬਉਰੇ, ਰੇ ਬਉਰੇ, ਰੇ ਬਉਰੇ, ਤੋਹਿ ਘੜੀ ਨ ਰਾਖੈ ਕੋਈ। ਤੂੰ ਰਾਮ ਨਾਮ ਜਪ ਸੋਈ, ਰਾਮ ਨਾਮ ਜਪ ਸੋਈ, ਰਾਮ ਨਾਮ ਜਪ ਸੋਈ, ਰਾਮ ਨਾਮ ਜਪ ਸੋਈ। ਰੇ ਬੋਰੇ ਰੇ ਬੋਰੇ ਰੇ ਬੋਰੇ ਰੇ ਬੋਰੇ, ਤੋਹਿ ਘੜੀ ਨ ਰਾਖੈ ਕੋਈ।
ਬਣਾਈ ਜਾ ਇਸ ਤਰ੍ਹਾਂ, ਸਾਰਿਆਂ ਨਾਲ ਘੁਮਾਈ ਜਾ ਕੰਮ, ਫੜ ਕੇ ਰੱਖ, ਇਸ ਤਰ੍ਹਾਂ ਫੜ ਲਾ।
ਤੇ ਹੋਈ ਬੈਠੀ ਮਾਤਾ ਰੋਵੇ, ਖਟੀਆਂ ਲੈ ਗਏ ਭਾਈ। ਤੇ ਹੋਈ ਬੈਠੀ ਮਾਤਾ ਰੋਵੇ, ਖਟੀਆਂ ਲੈ ਗਏ ਭਾਈ। ਲੱਤ ਛਟਕਾਇ ਤਿਰਿਆ ਰੋਵੇ, ਹੰਸ ਅਕੇਲਾ ਜਾਈ। ਰੇ ਬੋਰੇ ਰੇ ਬੋਰੇ ਰੇ ਬੋਰੇ ਰੇ ਬੋਰੇ।